ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ ਤੇ ਮੇਰੇ ਨਾਲ ਮੌਜੂਦ ਨੇ ਪ੍ਰੋਫੈਸਰ ਰਣ ਸਿੰਘ ਧਾਲੀਵਾਲ। ਧਾਲੀਵਾਲ ਸਾਹਿਬ, ਸਵਾਗਤ ਤੁਹਾਡਾ ਜੀ।
ਮਿਹਰਬਾਨੀ ਜੀ, ਸਾਰੇ ਜੁੜੇ ਹੋਏ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਦੋਸਤੋ, ਕੀ ਚੱਲ ਰਿਹਾ ਇਸ ਵੇਲੇ ਪੰਜਾਬ ਦੇ ਵਿੱਚ, ਇਹਨਾਂ ਗੱਲਾਂ ਦੀ ਤੁਹਾਡੇ ਨਾਲ ਸਾਂਝ ਪਵਾਵਾਂਗੇ। ਖਡੂਰ ਸਾਹਿਬ ਜਿਹੜੀ ਪੰਥਕ ਵੋਟ ਬੈਂਕ ਜਿੱਥੇ ਵੱਡਾ ਦੱਸਿਆ ਜਾਂਦਾ, ਪੰਥਕ ਹਲਕਾ ਦੱਸਿਆ ਜਾਂਦਾ ਖਡੂਰ ਸਾਹਿਬ ਨੂੰ, ਹੁਣ ਕੀ ਸਿਚੁਏਸ਼ਨ ਹੈ, ਅਮ੍ਰਿਤਪਾਲ ਸਿੰਘ ਹੋਰੀ ਕਿੱਥੇ ਕੁ ਖੜਨਗੇ? ਵਿਰਸਾ ਸਿੰਘ ਵਲਟੋਹਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਨੇ, ਇਦਾਂ ਹੀ ਆਮ ਆਦਮੀ ਪਾਰਟੀ ਵੱਲੋਂ ਭੁੱਲਰ ਤੇ ਕਾਂਗਰਸ ਵੱਲੋਂ ਜੀਰਾ ਉੱਥੇ ਉਮੀਦਵਾਰ ਨੇ। ਪਰ ਅਮ੍ਰਿਤਪਾਲ ਵੱਲੋਂ ਇਹ ਅਨਾਉਂਸਮੈਂਟ ਕਿ ਅਸੀਂ ਆਜ਼ਾਦ ਲੜਾਂਗੇ, ਉਹਨੇ ਬਿਲਕੁਲ ਖਡੂਰ ਸਾਹਿਬ ਦੀ ਜਿਹੜੀ ਸਿਆਸਤ ਹੈ ਉਸ ਸਿਆਸਤ ਦਾ ਪੋਲੀਟੀਕਲ ਸਿਨੈਰੀਓ ਬਦਲ ਕੇ ਰੱਖਤਾ। ਰਿਜ਼ਲਟ ਕੁਛ ਵੀ ਹੋਵੇ, ਅਮ੍ਰਿਤਪਾਲ ਜਿੱਤ ਜੇ, ਅਮ੍ਰਿਤਪਾਲ ਦੀ ਜ਼ਮਾਨਤ ਜ਼ਬਤ ਹੋ ਜੇ, ਅਮ੍ਰਿਤਪਾਲ ਨੂੰ ਹਜ਼ਾਰਾਂ ਸੈਂਕੜੇ ਲੱਖਾਂ ਵੋਟਾਂ ਮਿਲਣ, ਉਹ ਬਾਅਦ ਦੀ ਗੱਲ ਹੈ, ਪਰ ਅੱਜ ਪੋਲੀਟੀਕਲ ਤੌਰ ਦੇ ਉੱਪਰ ਇੱਕ ਖਿੱਚ ਦਾ ਕੇਂਦਰ ਖਡੂਰ ਸਾਹਿਬ ਬਣਿਆ ਹੋਇਆ ਤੇ ਨਾਲੋਂ ਨਾਲ ਆਮ ਆਦਮੀ ਪਾਰਟੀ ਤੇ ਬੀਜੇਪੀ ਦਾ ਵੱਡੇ ਪੱਧਰ ਦੇ ਉੱਪਰ ਵਿਰੋਧ ਹੋ ਰਿਹਾ ਵਿਰੋਧ ਹੋ ਰਿਹਾ ਕੁਛ ਕੁ ਮੰਤਰੀਆਂ ਦਾ, ਜਿਵੇਂ ਗੁਰਮੀਤ ਖੁੱਡੀਆਂ ਜਿਹੜੇ ਹੈਗੇ ਨੇ ਖੇਤੀਬਾੜੀ ਮੰਤਰੀ ਨੇ, ਜਦੋਂ ਕਿਤੇ ਸਪੀਚ ਦੇਣ ਜਾਂਦੇ ਨੇ ਕਿਸਾਨ ਅੱਗੋਂ ਆ ਕੇ ਸਵਾਲਾਂ ਦੀ ਝੜੀ ਲਾ ਦਿੰਦੇ ਨੇ। ਇਦਾਂ ਹੀ ਮਾਲਵੇ ਦੇ ਜਿਹੜੇ ਹੋਰ ਮੰਤਰੀ ਨੇ ਉਹਨਾਂ ਦਾ ਵੀ ਵੱਡੇ ਤੌਰ ਦੇ ਉੱਪਰ ਵਿਰੋਧ ਹੋ ਰਿਹਾ। ਹੋਰ ਸਾਰੀਆਂ ਖਬਰਾਂ ਲਵਾਂਗੇ ਧਾਲੀਵਾਲ ਸਾਹਿਬ ਤੋਂ, ਪੰਜਾਬ ਦੀ ਰਾਜਨੀਤਿਕ ਦਸ਼ਾ ਦਿਸ਼ਾ ਦੀ ਤੁਹਾਡੇ ਨਾਲ ਸਾਂਝ ਪਵਾਵਾਂਗੇ। ਸਭ ਤੋਂ ਪਹਿਲਾਂ ਮੈਂ ਖਡੂਰ ਸਾਹਿਬ ਜਾਣਾ ਚਾਹੂੰਗਾ। ਧਾਲੀਵਾਲ ਸਾਹਿਬ, ਖਡੂਰ ਸਾਹਿਬ ਦੇ ਹੁਣ ਕੀ ਸਮੀਕਰਨ ਨੇ ਉੱਥੇ? ਜੀ
ਦੇਖੋ, ਆਪਾਂ ਪਹਿਲਾਂ ਵੀ ਇਹ ਗੱਲ ਕੀਤੀ ਹੈ ਕਿ ਇਹ ਇਲਾਕਾ ਮੁਕਾਬਲਤਨ ਪੇਂਡੂ ਜ਼ਿਆਦਾ ਹੈ ਤੇ ਸਿੱਖੀ ਪ੍ਰਭਾਵ ਵਾਲਾ ਵੀ ਹੈ।
ਜੀ
ਇੱਕ ਗੱਲ ਜ਼ਰੂਰ ਸਾਡੇ ਸਮਝਣ ਦੀ ਹੈ ਕਿ ਜਿਹੜਾ ਸਿੱਖ ਹੈ ਪੰਜਾਬ ਦਾ, ਵੈਸੇ ਤਾਂ ਓਵਰਆਲ ਸਾਰੇ ਪੰਜਾਬੀ, ਚਾਹੇ ਉਹ ਕਿਸੇ ਕਮਿਊਨਿਟੀ ਦਾ ਹੋਵੇ, ਇਹ ਥੋੜੇ ਜਿਹੇ ਇਮੋਸ਼ਨਲ ਨੇ ਤੇ ਇਹਨਾਂ ਦਾ ਸੁਭਾਅ ਹੈ ਕਿ ਜੇਕਰ ਇਹਨਾਂ ਨੂੰ ਕੋਈ ਤੰਗ ਕਰੇ ਤਾਂ ਇਹ ਮੂਹਰੇ ਅੜਦੇ ਨੇ, ਕਿਉਂਕਿ ਬਹੁਤ ਗਿਣਤੀ ਸਿੱਖਾਂ ਦੀ ਹੈ, ਗੁਰੂਆਂ ਦੇ ਫੋਲੋਅਰ ਨੇ। ਇਸ ਕਰਕੇ ਅਸੀਂ ਇਹ ਗੱਲ ਜ਼ਿਆਦਾ ਸਿੱਖਾਂ ਨਾਲ ਜੁੜ ਗਈ। ਇਤਿਹਾਸ ਨੇ ਸਾਬਤ ਕੀਤਾ ਕਿ ਸਿੱਖ ਜ਼ਿਆਦਾ ਅੜ ਜਾਂਦੇ ਨੇ। ਅੜਨ ਦਾ ਭਾਵ ਇਹ ਹੈ ਕਿ ਜਿਹੜਾ ਇਹਨਾਂ ਨੂੰ ਦਬਾਵੇ, ਇਹ ਦਬਣ ਦੀ ਬਜਾਏ ਰਿਟੈਲੀਏਟ ਕਰਦੇ ਨੇ, ਉਲਟਾ ਰਿਐਕਸ਼ਨ ਦਿੰਦੇ ਨੇ। ਔਰ ਇਹ ਸੱਚ ਵੀ ਹੈ, ਕੋਈ ਇਹ ਨਹੀਂ ਹੈਗਾ ਕਿ ਆਪਾਂ ਗੱਲ ਬਣਾਉਂਦੇ ਆ, ਇਹ ਸੱਚ ਵੀ ਹੈ। ਪਿਛਲੇ ਜਦੋਂ ਇਤਿਹਾਸ ਦੇਖਦੇ ਆ, ਸਭ ਕੁਝ ਏਦਾਂ ਹੋਇਆ ਹੈ। ਸੋ ਉਹਦੇ ਵਿੱਚੋਂ ਇਹ ਸ਼੍ਰੋਮਣੀ ਅਕਾਲੀ ਦਲ ਨੇ ਵੀ ਕੀਤਾ ਹੈ। ਸ਼੍ਰੋਮਣੀ ਅਕਾਲੀ ਦਲ ਨੇ ਕਾਂਗਰਸ ਦੇ ਵਿਰੁੱਧ ਵੋਟ ਲੈਣ ਲਈ ਕਾਂਗਰਸ ਨੂੰ ਇੱਕ ਕਟਹਿਰੇ 'ਚ ਖੜਾ ਕਰਤਾ ਕਿ ਕਾਂਗਰਸ ਵੱਡੀ ਦੋਸ਼ੀ ਹੈ ਜੀ, ਇਸ ਕਰਕੇ ਇਹਨੇ ਸਿੱਖ ਸਿੱਖਾਂ ਦੇ ਉੱਤੇ ਬੜੇ ਜ਼ੁਲਮ ਕੀਤੇ ਤੇ ਚੁਰਾਸੀ ਦਾ ਜਿਹੜਾ ਘਟਨਾ ਵਾਪਰੀ ਉਹ ਇਹਦੇ ਕਰਕੇ ਵਾਪਰੀ। ਲੇਕਿਨ ਵਕਤ ਨਾਲ ਇਹ ਸਾਬਤ ਹੋਇਆ ਕਿ ਚੁਰਾਸੀ ਦੀ ਘਟਨਾ ਦੇ ਵਿੱਚ ਜਿੱਥੇ ਕਾਂਗਰਸ ਦੋਸ਼ੀ ਹੈ, ਉੱਥੇ ਅਕਾਲੀ ਦਲ ਨੂੰ ਜੋ ਰੋਲ ਕਰਨਾ ਚਾਹੀਦਾ ਸੀ ਉਹ ਰੋਲ ਉਹਨਾਂ ਨੇ ਪਲੇ ਨਹੀਂ ਕੀਤਾ। ਕਿਸੇ ਹੱਦ ਤੱਕ ਉਹਨਾਂ ਨੂੰ ਦੋਸ਼ ਮੁਕਤ ਨਹੀਂ ਕੀਤਾ ਜਾ ਸਕਦਾ, ਜਿਹਦੇ ਕਰਕੇ ਉਸ ਤੋਂ ਬਾਅਦ ਵੀ ਘਟਨਾਵਾਂ ਹੋਈਆਂ, ਆਪਾਂ ਪਹਿਲਾਂ ਜ਼ਿਕਰ ਕਰ ਚੁੱਕੇ ਹਾਂ, ਉਹਦੀ ਲੰਬੀ ਕਹਾਣੀ ਤੇ ਨਹੀਂ ਜਾਂਦੇ। ਉਹਦੇ ਵਿੱਚ ਅਕਾਲੀ ਦਲ ਦਾ ਵੀ ਇਹ ਲੱਗਿਆ, ਜਦੋਂ ਪੰਜਾਬੀ ਪਾਰਟੀ ਬਣਾ ਲਈ, ਇੱਕ ਵਕਤ ਸੀ ਕਿ ਬਾਦਲ ਸਾਹਿਬ ਧਾਰਾ ਪੱਚੀ ਪਾੜਦੇ ਨੇ ਦਿੱਲੀ ਜਾ ਕੇ, ਤੇ ਦੁਬਾਰਾ ਵਕਤ ਆਇਆ ਕਿ ਨਹੀਂ ਜੀ ਅਸੀਂ ਤੇ ਪੰਜਾਬੀ ਪਾਰਟੀ ਬਣਾ ਲਈ, ਹੁਣ ਸਾਡੀ ਪਾਰਟੀ ਜਿਹੜੀ ਪੰਜਾਬੀ ਪਾਰਟੀ ਬਣ ਗਈ, ਜਿਹਦਾ ਸਿੱਖਾਂ ਨੇ ਜਾਂ ਸਿੱਖ ਸਾਈਕੀ ਨੇ, ਸਿੱਖ ਮਨੋਵਿਗਿਆਨ ਨੇ ਇਹ ਅਰਥ ਕੱਢਿਆ ਕਿ ਅਕਾਲੀ ਦਲ ਸਿੱਖੀ ਦੀ ਗੱਲ ਛੱਡ ਕੇ ਕੱਲੀ ਪੰਜਾਬੀਅਤ ਦੀ ਗੱਲ ਕਰ ਰਿਹਾ ਹੈ। ਜਦੋਂ ਕਿ ਪਹਿਲਾਂ ਇਹ ਸਮਝ ਸਮਝਿਆ ਜਾ ਰਿਹਾ ਸੀ ਕਿ ਪੰਜਾਬੀਅਤ ਤੇ ਸਿੱਖੀ ਇੱਕੋ ਹੀ ਸਿੱਕੇ ਦੇ ਦੋ ਪਹਿਲੂ ਨੇ। ਉਸ ਦੇ ਨਾਲ ਹੌਲੀ ਹੌਲੀ ਜਦੋਂ ਇਹ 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 ਵਾਪਰਿਆ ਘਟਨਾਕ੍ਰਮ, ਉਹਦੇ ਵਿੱਚ ਇਹ ਹੋਇਆ ਕਿ ਇੱਕ ਸਮੇਂ ਦੇ ਵਿੱਚ ਇੱਕ ਲਹਿਰ ਉੱਠੀ ਜਦੋਂ ਅਕਾਲੀ ਦਲ ਜ਼ੀਰੋ ਹੋ ਗਿਆ ਤੇ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਵਾਲੇ ਬਹੁ ਗਿਣਤੀ ਮੈਂਬਰ ਪਾਰਲੀਮੈਂਟ ਜਿੱਤ ਗਏ, ਜਿਹਦੇ ਵਿੱਚੋਂ ਖਡੂਰ ਸਾਹਿਬ ਤੋਂ ਸਿਮਰਨਜੀਤ ਸਿੰਘ ਮਾਨ ਜਿੱਤੇ। ਹੁਣ ਜੇ ਆਪਾਂ ਇਸ ਤੋਂ ਇਹ ਕਹੀਏ, ਵੱਖਰੀ ਗੱਲ ਹੈ ਕਿ ਉਸ ਸਮੇਂ ਕੋਈ ਇਸ ਤਰ੍ਹਾਂ ਦੀ ਗੱਲ ਹੋ ਗਈ, ਉਹਦੀ ਡਿਟੇਲ 'ਚ ਆਪਾਂ ਨਹੀਂ ਪੈਂਦੇ, ਕਿ ਬੀਪੀ ਸਿੰਘ ਨਾਲ ਸਿਮਰਨਜੀਤ ਮਾਨ ਦਾ ਸਮਝੌਤਾ ਸਿਰੇ ਨਹੀਂ ਚੜ ਸਕਿਆ। ਜੇਕਰ ਉਹ ਸਿਰੇ ਚੜਿਆ ਹੁੰਦਾ ਤਾਂ ਸ਼ਾਇਦ ਪੰਜਾਬ ਦੇ ਅਕਾਲੀ ਦਲ ਦਾ ਕੁਛ ਜਿਹੜਾ ਮੂੰਹ ਮੱਥਾ ਹੋਰ ਤਰ੍ਹਾਂ ਦਾ ਹੋ ਸਕਦਾ ਸੀ। ਪਰੰਤੂ ਦੁਬਾਰਾ ਫੇਰ ਅਕਾਲੀ ਦਲ ਤਾਕਤ ਚ ਆਇਆ, ਬਾਦਲ ਸਾਹਿਬ ਤਾਕਤਵਰ ਬਣ ਗਏ, ਬਾਦਲ ਸਾਹਿਬ ਨੇ ਲੰਮਾ ਸਮਾਂ ਪੰਜਾਬ ਤੇ ਰਾਜ ਕੀਤਾ, ਪਰੰਤੂ ਰਾਜ ਦੇ ਦੌਰਾਨ ਸਾਰੀ ਸਿੱਖੀ ਦੀ ਗੱਲ ਭੁੱਲ ਗਏ, ਸਾਰਾ ਬਲੂ ਸਟਾਰ ਆਪਰੇਸ਼ਨ ਦਾ ਸਮੇਂ ਦੇ ਜਿਹੜੀਆਂ ਜ਼ਿਆਦਤੀਆਂ ਉਹ ਭੁੱਲ ਗਏ, ਜਸਵੰਤ ਸਿੰਘ ਖਾਲੜਾ ਨਾਲ ਕੀ ਵਾਪਰਿਆ ਉਹ ਭੁੱਲ ਗਏ, ਆਪਦੀ ਸਰਕਾਰ 'ਚ ਕੀ ਵਾਪਰਿਆ ਉਹ ਭੁੱਲ ਗਏ, ਬਰਗਾੜੀ ਕਾਂਡ ਦਾ ਵਿੱਚ ਕਿਸ ਕਿਸਮ ਨਾਲ ਸਿੱਖਾਂ ਦੀ ਜਿਹੜੀ ਮਨੋਵਿਗਿਆਨਿਕ ਸਥਿਤੀ ਨੂੰ ਠੇਸ ਲੱਗੀ ਉਹ ਭੁੱਲ ਗਏ। ਉਹ ਸਾਰੇ ਕਾਸੇ ਚੋਂ ਮੈਨੂੰ ਕਹਿਣ 'ਚ ਇਹਦੇ ਵਿੱਚ ਗੁਰੇਜ਼ ਨਹੀਂ ਕਿ ਹੋਰ ਏਜੰਸੀਆਂ ਨੇ ਫਾਇਦਾ ਲੈਂਦੇ ਹੋਏ ਅੰਮ੍ਰਿਤਪਾਲ ਨੂੰ ਹੀਰੋ ਦੇ ਤੌਰ ਤੇ ਉਭਾਰਤਾ ਤੇ ਉਹ ਉੱਭਰ ਗਏ। ਸਮੇਂ-ਸਮੇਂ ਦੀਆਂ ਰਾਜਨੀਤਿਕ ਪਾਰਟੀਆਂ ਨੇ ਪਹਿਲਾਂ ਵੀ ਏਦਾਂ ਹੋਇਆ, ਜਦੋਂ ਬਲੂ ਸਟਾਰ ਆਪਰੇਸ਼ਨ ਤੋਂ ਪਹਿਲਾਂ ਸੰਤ ਭਿੰਡਰਾਂ ਵਾਲਿਆਂ ਦਾ ਜਦੋਂ ਉਥਾਨ ਹੋਇਆ ਤਾਂ ਉਹਦੇ ਵਿੱਚ ਵੀ ਸਮੇਂ ਦੀਆਂ ਰਾਜਨੀਤਿਕ ਪਾਰਟੀਆਂ ਨੇ ਆਪਣੀ ਸਵਾਰਥ ਲਈ, ਆਪਣੇ ਫਾਇਦੇ ਲਈ, ਆਪਣੀ ਸਿਆਸਤ ਲਈ ਉਹਨਾਂ ਨੂੰ ਉੱਭਰਨ ਦੇ ਵਿੱਚ ਹਾਲਾਤ ਕ੍ਰੀਏਟ ਕੀਤੇ। ਇਸ ਤਰ੍ਹਾਂ ਹੀ ਅੰਮ੍ਰਿਤਪਾਲ ਨੂੰ ਉਭਾਰਨ ਦੇ ਲਈ ਸਮੇਂ ਦੀਆਂ ਸਿਆਸੀ ਪਾਰਟੀਆਂ ਨੇ ਇੱਕ ਹਾਲਾਤ ਕ੍ਰੀਏਟ ਕੀਤੇ, ਪੈਦਾ ਕੀਤੇ। ਉਹ ਹਾਲਾਤਾਂ 'ਚੋਂ ਜਦੋਂ ਉੱਭਰ ਗਿਆ ਉਹ ਅਰੈਸਟ ਹੋ ਗਿਆ। ਹਾਂ, ਇਸ ਗੱਲ ਤੋਂ ਸਮਝ ਲੱਗਦੀ ਹੈ ਕਿ ਪੰਜਾਬ ਦੇ ਬਹੁਤੇ ਲੋਕਾਂ ਨੇ ਉਹਦੇ ਗ੍ਰਿਫਤਾਰੀ ਦੇ ਵਿਰੋਧ 'ਚ ਕੋਈ ਵੱਡਾ ਅੰਦੋਲਨ ਨਹੀਂ ਸਿਰਜਿਆ, ਜਿਹਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਕਿ ਇਹ ਜਿਹੜੀ ਸਾਰੀ ਫੋਲੋਇੰਗ ਅੰਮ੍ਰਿਤਪਾਲ ਦੀ ਸੀ। ਇਸ ਕਰਕੇ ਲੱਗਦਾ ਹੈ ਕਿ ਇਹ ਇਹ ਪਿੱਛੋਂ ਕਿਤੋਂ ਹੋਰ ਮੈਨੇਜ ਹੋਇਆ ਸੀ। ਪਰੰਤੂ ਇਹ ਸੱਚ ਹੈ ਕਿ ਅੰਮ੍ਰਿਤਪਾਲ ਨੇ ਜਾਂ ਅੰਮ੍ਰਿਤਪਾਲ ਦੀ ਮੂਵਮੈਂਟ ਨੇ ਪੰਜਾਬ ਦੇ ਸਿੱਖ ਲੋਕਾਂ ਵਿੱਚ ਇੱਕ ਆਧਾਰ ਜ਼ਰੂਰ ਬਣਾਇਆ ਹੋਇਆ ਸੀ। ਉਹ ਡਿਬਰੂਗੜ੍ਹ ਚਲਿਆ ਗਿਆ, ਜੇਲ੍ਹ 'ਚ ਚਲਿਆ ਗਿਆ, ਉੱਥੇ ਕੀ ਹੋ ਰਿਹਾ, ਕੌਣ ਮਿਲ ਰਿਹਾ, ਕੌਣ ਨਹੀਂ ਮਿਲ ਰਿਹਾ। ਸਮੇਂ ਦੀ ਸਿਆਸਤੀ ਰਾਜਨੀਤਿਕ ਪਾਰਟੀਆਂ ਨੇ ਫੇਰ ਉਸ ਦਾ ਫਾਇਦਾ ਲੈ ਕੇ ਮੈਨੂੰ ਇਹ ਲੱਗਦਾ ਹੈ ਕਿ ਉਹਨੂੰ ਸਿਆਸੀ ਪਿੜ ਵਿੱਚ ਲਿਆਂਦਾ ਹੈ। ਤੇ ਜੇ ਇਹਨੂੰ ਮੈਂ ਗਲਤ ਕਹਾਂ, ਗਲਤ ਕੁਝ ਨਹੀਂ, ਕਿਉਂਕਿ ਸਿਆਸਤੀਆਂ ਨੇ ਤਾਂ ਸਿਆਸਤ ਹੀ ਕਰਨੀ ਹੁੰਦੀ ਹੈ। ਜੇ ਆਪਾਂ ਇਹ ਤਵੱਕੋ ਕਰੀਏ ਕਿ ਰਾਜਨੀਤਿਕ ਲੋਕ ਰਾਜਨੀਤੀ ਨਾ ਕਰਨ, ਇਹ ਤੇ ਗਲਤ ਗੱਲ ਹੋਏਗੀ। ਉਸ ਕਿਸਮ ਨਾਲ ਉਸ ਤਰ੍ਹਾਂ ਦੀ ਰਾਜਨੀਤੀ ਦੇ ਵਿੱਚ ਉਹ ਉੱਭਰ ਗਏ ਨੇ ਤੇ ਜਿਉਂ ਹੀ ਉਹ ਰਾਜਨੀਤੀ ਦੇ ਪਿੜ ਵਿੱਚ ਜਿਹੜੇ ਪਾਰਲੀਮੈਂਟਰੀ ਚੋਣ ਦੰਗਲ ਵਿੱਚ ਆਪਣਾ ਨਾਂ ਲੈ ਕੇ ਆਏ ਨੇ, ਇੱਕਦਮ ਪਬਲਿਕ ਨੇ ਫੇਰ ਉਹਨਾਂ ਨੂੰ ਉਤਸ਼ਾਹ ਦਿੱਤਾ ਹੈ। ਮੈਨੂੰ ਨਹੀਂ ਪਤਾ ਵੋਟ ਕਿੰਨੀ ਪਊਗੀ, ਜਿਹੜੀ ਗੱਲ ਤੁਸੀਂ ਕੀ ਕਿਹਾ ਉਹ ਹਾਰਨਗੇ ਜਿੱਤਣਗੇ ਉਸ ਤੋਂ ਬਾਅਦ ਦੀ ਗੱਲ ਹੈ, ਪਰੰਤੂ ਜਦੋਂ ਮੀਡੀਆ ਦੇ ਵਿੱਚ ਕਮੈਂਟ ਦੇਖਦੇ ਆ ਨਾ, ਉਹਦੇ ਵਿੱਚ ਸੱਚ ਹੈ ਕਿ ਅੰਮ੍ਰਿਤਪਾਲ ਅੰਮ੍ਰਿਤਪਾਲ ਹੋਈ ਪਈ ਹੈ। ਹੁਣ ਇਹ ਵੋਟਾਂ 'ਚ ਬਦਲੇਗੀ ਜਾਂ ਨਹੀਂ ਬਦਲੇਗੀ, ਇਹ I T cell ਦੇ ਜਿਹੜੇ ਟੈਕਟਸ ਨੇ ਜਾਂ ਕੁਝ ਹੋਰ ਹੈ, ਇਹ ਵਕਤ ਦੱਸੇਗਾ। ਪਰੰਤੂ ਇਹ ਸੱਚ ਹੈ ਕਿ ਅੰਮ੍ਰਿਤਪਾਲ ਦੇ ਆਉਣ ਨਾਲ ਚੋਣ ਦੰਗਲ ਦੇ ਵਿੱਚ ਮੁੱਦੇ ਵੀ ਹੋਰ ਤਰ੍ਹਾਂ ਦੇ ਹੋ ਗਏ, ਸਿਆਸਤ ਵੀ ਹੋਰ ਤਰ੍ਹਾਂ ਦੀ ਹੋ ਗਈ ਤੇ ਸਿਆਸੀ ਪੈਂਤੜੇ ਵੀ ਸਾਰੀਆਂ ਪਾਰਟੀਆਂ ਨੂੰ, ਚਾਹੇ ਉਹ ਅਕਾਲੀ ਦਲ ਹੋਵੇ, ਅਕਾਲੀ ਦਲ ਨੂੰ ਵੀ ਬਦਲਣਾ ਪੈ ਗਿਆ। ਅਕਾਲੀ ਦਲ ਨੂੰ ਵੀ ਐਦਾਂ ਲੱਗਦਾ ਹੈ, ਜਿਸ ਤਰ੍ਹਾਂ ਦੀਆਂ ਮੀਡੀਆ ਤੋਂ ਖਬਰਾਂ ਆ ਰਹੀਆਂ ਨੇ ਕਿ ਸ਼ਾਇਦ ਬਿਕਰਮ ਮਜੀਠੀਆ ਮਜੀਠੀਆ ਇਸ ਵਿੱਚ, ਮੈਂ ਨਾਰਾਜ਼ ਸ਼ਬਦ ਤਾਂ ਨਹੀਂ ਕਹੂੰਗਾ, ਪਰ ਨਿਰਾਸ਼ ਜ਼ਰੂਰ ਹੋਏ ਨੇ, ਇਹ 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 ਲੱਗ ਰਿਹਾ ਹੈ। ਤੇ ਉਸ ਨਿਰਾਸ਼ਤਾ ਵਿੱਚੋਂ ਉਹ ਬਿਆਨਬਾਜ਼ੀ ਉਹਨਾਂ ਦੀ ਆ ਨਹੀਂ ਰਹੀ, ਉਹ ਚੁੱਪ ਨੇ, ਉਹਨਾਂ ਦੀ ਸਰਗਰਮੀ ਕਿਤੇ ਬਹੁਤ ਜ਼ਿਆਦਾ ਦਿਖਾਈ ਨਹੀਂ ਦੇ ਰਹੀ। ਸੋ ਇਸ ਗੱਲ ਦੇ ਵਿੱਚ ਜੇਕਰ ਅੰਮ੍ਰਿਤਪਾਲ ਦਾ ਉਭਾਰ ਜਾਂ ਉਥਾਨ ਹੁੰਦਾ ਹੈ, ਇਹਦਾ ਨੁਕਸਾਨ ਅਕਾਲੀ ਦਲ ਨੂੰ ਹੀ ਹੋਏਗਾ। ਤੇ ਇਹਦੇ ਨਾਲ ਮੈਨੂੰ ਲੱਗ ਰਿਹਾ ਹੈ ਕਿ ਜਿਹੜੀ ਹਿੰਦੂ ਕਮਿਊਨਿਟੀ ਹੈ ਉਹਦੀ ਪੋਲਰਾਈਜੇਸ਼ਨ ਹੋਏਗੀ, ਉਹਦਾ ਵੀ ਝੁਕਾਅ ਬੀਜੇਪੀ ਵੱਲ ਵੱਧ ਸਕਦਾ ਹੈ, ਇਹਦਾ ਫਾਇਦਾ ਹੋ ਸਕਦਾ ਬੀਜੇਪੀ ਨੂੰ। ਸੋ ਕੁੱਲ ਮਿਲਾ ਕੇ ਮੈਂ ਇਹ ਕਹਾਂ ਕਿ ਜਿਹੜਾ ਵਲਟੋਹਾ ਨੂੰ ਉੱਥੋਂ ਉਮੀਦਵਾਰ ਲਾਉਣਾ, ਭਾਵੇਂ ਐਮਐਲਏ ਦੀ ਇਲੈਕਸ਼ਨ ਉਹ ਹਾਰ ਕੇ ਹਟੇ ਨੇ, ਵਲਟੋਹਾ ਸਾਹਿਬ ਇੱਕ ਅੱਛੇ ਬੁਲਾਰੇ ਨੇ ਤੇ ਉਹਨਾਂ ਦਾ ਅੱਛਾ ਤਜਰਬਾ ਹੈ ਤੇ ਖਾੜਕੂ ਸਿੰਘਾਂ ਦੇ ਜਾਂ ਖਾੜਕੂਵਾਦ ਦੇ ਸਮੇਂ ਵਿੱਚ ਉਹਨਾਂ ਨੇ ਆਪਣੇ ਪਿੰਡੇ ਤੇ ਤਸੀਹੇ ਝੱਲੇ ਨੇ ਤੇ ਉਸ ਮੂਵਮੈਂਟ ਦੀ ਉਹਨਾਂ ਨੂੰ ਸਮਝ ਹੈ। ਅਕਾਲੀ ਦਲ ਨੂੰ ਲੱਗਦਾ ਜ਼ਰੂਰ ਹੈ ਕਿ ਅੰਮ੍ਰਿਤਪਾਲ ਦੇ ਮੁਕਾਬਲੇ ਲੋਕ ਕਿਤੇ ਨਾ ਕਿਤੇ ਉਹਨਾਂ ਨੂੰ ਤਵੱਕੋ ਦੇਣਗੇ ਕਿ ਉਸ ਲਹਿਰ ਦੇ ਵਿੱਚ ਇਹਨਾਂ ਦਾ ਵੀ ਯੋਗਦਾਨ ਹੈ। ਪਰੰਤੂ ਮੈਨੂੰ ਇਹ ਲੱਗਦਾ ਹੈ ਕਿ ਅਕਾਲੀ ਦਲ ਇਹ ਕਲੀਅਰ ਕਰਨ ਦੇ ਵਿੱਚ ਅਹ ਬੜੀ ਦੇਰ ਲਾਊਗਾ ਕਿ ਉਹ ਖੜਕੂਵਾਦ ਦੀ ਵਿਚਾਰਧਾਰਾ ਨਾਲ ਖੜਾ ਹੈ ਜਾਂ ਨਹੀਂ ਖੜਾ। ਜੇ ਨਹੀਂ ਖੜਾ ਤਾਂ ਫਿਰ ਜਿਹਨੂੰ ਮਰਜ਼ੀ ਖੜਾ ਕਰ ਦੇਣ, ਚਾਹੇ ਚਾਹੇ ਵਲਟੋਹਾ ਨੂੰ ਖੜਾ ਕਰਨ, ਚਾਹੇ ਕਿਸੇ ਨੂੰ ਹੋਰ ਵੀ ਖੜਾ ਕਰ ਦੇਣ, ਤਦ ਕਿਉਂਕਿ ਰੌਲਾ ਤਾਂ ਵਿਚਾਰਧਾਰਾ ਦਾ ਹੈ। ਪਰੰਤੂ ਜਿਹੜੀ ਵਿਚਾਰਧਾਰਾ ਨਾਲ ਅੰਮ੍ਰਿਤਪਾਲ ਖੜਾ ਹੈ ਉਹ ਇੱਕ ਹੋਰ ਤਰ੍ਹਾਂ ਦੀ ਵਿਚਾਰਧਾਰਾ ਹੈ, ਜੋ ਕੁਝ ਅੱਜ ਸੰਕੇਤ ਦੇ ਰਹੇ ਨੇ, ਕੱਲ ਨੂੰ ਕੀ ਹੋਊਗਾ ਪਤਾ ਨਹੀਂ ਲੱਗਣਾ। ਸੋ ਇਸ ਕਰਕੇ ਇਹ ਇੱਕ ਬਲਾਸਟ ਹੋਣ ਵਾਂਗੂ ਹੈ, ਉਸ ਨੇ ਸਾਰੀ ਚੋਣ ਬਦਲ ਦਿੱਤੀ ਹੈ। ਉਸ ਚੋਣ ਦੇ ਵਿੱਚ ਜਦੋਂ ਹੁਣ ਉਹ ਚੋਣ ਹੋਊਗੀ, ਉਹਦੇ ਵਿੱਚ ਵਿਕਾਸ ਦੀ ਬਜਾਏ ਮੁੱਦਾ ਜਿਹੜਾ ਉਹ ਸਿੱਖਾਂ ਨਾਲ ਜ਼ਿਆਦਤੀਆਂ ਦਾ ਮੁੱਦਾ ਰਹੇਗਾ। ਤੇ ਜਦੋਂ ਜ਼ਿਆਦਤੀਆਂ ਦਾ ਮੁੱਦਾ ਡਿਸਕਸ ਹੋਏਗਾ ਤਾਂ ਅਕਾਲੀ ਦਲ ਕੋਲ ਕੋਈ ਉਹਦੇ ਡਿਫੈਂਸ 'ਚ ਕਹਿਣ ਨੂੰ ਗੱਲ ਨਹੀਂ ਹੈਗੀ ਜਿਹੜੀ ਨਾਲ ਅਕਾਲੀ ਦਲ ਆਪਣੇ ਵੋਟਰ ਨੂੰ ਇਹ ਕਹਿ ਸਕੇ ਕਿ ਅਸੀਂ ਬੰਦੀ ਸਿੰਘਾਂ ਤੇ ਸਾਡਾ ਇਹ ਸਟੈਂਡ ਹੈ। ਸਟੈਂਡ ਮੂੰਹ ਜ਼ਬਾਨੀ ਜੋ ਮਰਜ਼ੀ ਹੋਵੇ ਕਿ ਬੰਦੀ ਸਿੰਘਾਂ ਤੇ ਸਾਡਾ ਸੰਘਰਸ਼ ਕੀ ਹੈ, ਉਹਦੇ ਲਈ ਅਸੀਂ ਕੀਤਾ ਕੀ ਹੈ। ਜਾਂ ਫਿਰ ਬਲੂ ਸਟਾਰ ਆਪਰੇਸ਼ਨ ਦੀ ਜਦੋਂ ਗੱਲ ਕਰਦੇ ਹਾਂ ਉਦੋਂ ਜ਼ਰੂਰ ਕਹਿਣਗੇ ਵਲਟੋਹਾ ਸਾਹਿਬ ਕਿ ਮੈਂ ਤਾਂ ਉਸ ਜ਼ਮਾਨੇ 'ਚ ਆਪਦੇ ਪਿੰਡੇ ਤੇ ਹੰਢਾਇਆ, ਪਰ ਪਰੰਤੂ ਉਦੋਂ ਜਿਹੜੇ ਵਿਰੋਧੀ ਨੇ, ਅੰਮ੍ਰਿਤਪਾਲ ਦਾ ਧੜਾ ਹੋਏਗਾ ਜਿਹੜਾ, ਜਾਂ ਜਿਹੜਾ I T cell ਹੈ, ਉਹਦੇ ਵੱਲੋਂ ਏਦਾਂ ਦੇ ਕਮੈਂਟ ਫਟਾਫਟ ਧੜਾ ਧੜ ਕਰਦੇ ਗਿਰਦੇ ਨੇ ਕਿ ਹਾਂਜੀ ਤੁਹਾਡੀ ਬੜਾ ਯੋਗਦਾਨ ਹੈ, ਤੁਸੀਂ ਤਾਂ ਬਾਹਾਂ ਖੜੀਆਂ ਕਰਕੇ ਬਾਹਰ ਆ ਗਏ ਸੀ। ਸੋ ਇਸ ਕਰਕੇ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਅਕਾਲੀ ਦਲ ਨੂੰ ਵੱਡਾ ਨੁਕਸਾਨ ਹੋਏਗਾ। ਜੇਕਰ ਮੂਵਮੈਂਟ ਬਣ ਜਾਂਦੀ ਹੈ ਤਾਂ ਉਹ ਚੋਣ ਮੈਦਾਨ 'ਚ ਆ ਗਏ, ਜਿੱਤਣਾ ਨਾ ਜਿੱਤਣਾ ਮੈਨੂੰ ਨਹੀਂ ਪਤਾ, ਪਰੰਤੂ ਇਹ ਜ਼ਰੂਰ ਲੱਗ ਰਿਹਾ ਕਿ ਉਹ ਮੁਕਾਬਲੇ 'ਚ ਆ ਗਏ ਨੇ।
ਜੀ
ਤੇ ਦੂਸਰਾ ਉੱਥੋਂ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਉਹਨਾਂ ਨੇ ਇੱਕ ਵੱਡੀ ਗਲਤੀ ਕਰ ਬੈਠੇ ਨੇ। ਉਹ ਉਹ ਗਲਤੀ ਦੀ ਭਾਵੇਂ ਉਹ ਮਾਫੀ ਮੰਗ ਚੁੱਕੇ ਨੇ, ਪਰ ਜਿਹੜਾ ਬੰਦਾ ਮਾਫੀ ਮੰਗ ਲੇ ਵਿਰੋਧੀਆਂ ਨੂੰ ਤਾਂ ਮਾਫੀ ਦੇ ਪ੍ਰਚਾਰ ਕਰਨ ਲਈ ਉਹ ਬਹੁਤ ਬੱਲਾ ਹੈ। ਦੇਖੋ ਜੀ ਵੀ ਇਹਨੇ ਤੇ ਆਪਣੇ ਆਪ ਹੀ ਮੰਨ ਲਿਆ ਨੇ। ਉਹ ਜਿਹੜਾ ਸ਼ਬਦਾਵਲੀ ਜਿਹੜੀ ਗਲਤੀ ਨਾਲ ਜਾਂ ਤੈਸ਼ 'ਚ ਆ ਕੇ ਉਹ ਵਰਤ ਗਈ, ਜਿਹੜੀ ਉਸ ਪੱਧਰ ਦੇ ਬੰਦੇ ਨੂੰ ਕਦੀ ਵੀ ਨਹੀਂ ਵਰਤਣੀ ਚਾਹੀਦੀ, ਵੈਸੇ ਤਾਂ ਕਿਸੇ ਨੂੰ ਵੀ ਨਹੀਂ ਵਰਤਣੀ ਚਾਹੀਦੀ, ਪਰ ਉਸ ਪੱਧਰ ਦੇ ਬੰਦੇ ਦੀ ਜਵਾਬਦੇਹੀ ਜਲਦੀ ਤੇ ਜ਼ਿਆਦਾ ਹੁੰਦੀ ਹੈ, ਇਸ ਕਰਕੇ ਉਹ ਨਹੀਂ ਵਰਤਣੀ ਚਾਹੀਦੀ। ਹਾਂ, ਪਿਓਰ ਸਿੱਖੀ ਦੇ ਇਰਦ ਗਿਰਦ ਉਹ ਹਲਕਾ ਹੋਣ ਕਰਕੇ ਇਸ ਕਰਕੇ ਲੱਗ ਰਿਹਾ ਹੈ ਕਿ ਉਹ ਚੋਣ, ਤੁਹਾਡੇ ਵਾਲੀ ਗੱਲ ਹਾਰੂਗਾ ਜਿੱਤੂਗਾ ਕੌਣ ਇਹ ਸਮਾਂ ਦੱਸੇਗਾ, ਪਰ ਐਂ ਲੱਗ ਰਿਹਾ ਹੈ ਕਿ ਉਹ ਚੋਣ ਅੰਮ੍ਰਿਤਪਾਲ ਸਿੰਘ ਦੇ ਆਲੇ ਦੁਆਲੇ ਘੁੰਮਣੀ ਸ਼ੁਰੂ ਹੋ ਗਈ। ਆਉਣ ਵਾਲੇ ਸਮੇਂ 'ਚ ਕੀ ਹੋਏਗਾ ਦੇਖਦੇ ਹਾਂ, ਊਂਠ ਕਿਸ ਕਰਵਟ ਬੈਠਦਾ ਹੈ।
ਜੀ
ਜੀ
ਜੀ ਬਿਲਕੁਲ। ਧਾਲੀਵਾਲ ਸਾਹਿਬ, ਅਖੀਰ ਦੇ ਵਿੱਚ ਦੱਸਿਓ ਕਿ ਕਹਿੰਦੇ ਆਮ ਆਦਮੀ ਪਾਰਟੀ ਦੇ ਵੀ ਮਾਲਵੇ ਦੇ ਕੁਝ ਮੰਤਰੀ ਹੈਗੇ ਨੇ ਜਿਨ੍ਹਾਂ ਨੂੰ ਰੋਹ ਦਾ ਸਾਹਮਣਾ ਕਰਨਾ ਪੈ ਰਿਹਾ। ਨਾਲੋਂ ਨਾਲ ਭਾਜਪਾ ਨੂੰ ਆਪਾਂ ਨੇ ਇੱਕ ਦਿਨ ਪਹਿਲਾਂ ਵੀ ਗੱਲ ਕੀਤੀ ਸੀ, ਭਾਜਪਾ ਨੂੰ ਵੀ ਉਸ ਤਰੀਕੇ ਦੇ ਨਾਲ ਕਿਸਾਨ ਟਰੀਟ ਕਰ ਰਹੇ ਨੇ ਜਿਵੇਂ ਆਮ ਆਦਮੀ ਪਾਰਟੀ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਖੜੇ ਕਰ ਰਹੇ ਨੇ। ਕਿਵੇਂ ਵੇਖ ਰਹੇ ਹੋ ਤੁਸੀਂ ਇਹ ਨਾ ਕਿ ਲੀਡਰਾਂ ਨੂੰ ਸਵਾਲ ਕਰਨੇ?
ਇਹਦੇ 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 ਦੋ ਕਾਰਨ ਨੇ ਕਿ ਇੱਕ ਤੇ ਜਿਹੜਾ ਇਹ ਅੰਦੋਲਨ ਸੀ ਨਾ ਕਿਸਾਨਾਂ ਵਾਲਾ, ਦਿੱਲੀ ਵਾਲਾ ਪਹਿਲਾਂ ਵਾਲਾ, ਇਹ ਅੰਦੋਲਨ ਦੁਨੀਆ ਦਾ ਨਿਵੇਕਲਾ ਅੰਦੋਲਨ ਸੀ ਤੇ ਇਹਦੇ ਵਿੱਚ ਆਮ ਲੋਕਾਂ ਨੂੰ ਤੇ ਲੱਗਿਆ ਕਿ ਲੋਕ ਉੱਥੇ ਜਾਂਦੇ ਨੇ, ਬੈਠਦੇ ਨੇ, ਵੱਡਾ ਇਕੱਠ ਹੈ।
ਜੀ,
ਉਹਦੇ ਵਿੱਚ ਲੋਕਾਂ ਦੀ ਇੱਕ ਟ੍ਰੇਨਿੰਗ ਬਹੁਤ ਹੋਈ, ਉਹਨਾਂ ਨੂੰ ਸਮਝ ਆਈ, ਉੱਥੇ ਜਿਹੜੇ ਲਗਾਤਾਰ ਭਾਸ਼ਣ ਚੱਲਦੇ ਰਹੇ ਉੱਥੇ ਸਮਝ ਆਈ ਕਿ ਇਹ ਇਸ ਤਰ੍ਹਾਂ ਸਵਾਲ ਪੋਲੀਟੀਕਲ ਲੋਕਾਂ ਨੂੰ ਕੀਤੇ ਜਾ ਸਕਦੇ ਨੇ, ਕਿਉਂ ਨਹੀਂ ਕੀਤੇ ਜਾ ਸਕਦੇ।
ਜੀ ਜੀ ਜੀ
ਉਹ ਸਮੇਂ ਦੀ ਤਾਕਤ ਸੀ। ਤੇ ਬੀਜੇਪੀ ਇੱਕ ਵੱਡੀ ਜ਼ਿਆਦਤੀ ਕਰ ਗਈ ਇਹਨਾਂ ਨਾਲ। ਜ਼ਿਆਦਤੀ ਇਹ ਕਰ ਗਈ, ਅੰਦੋਲਨ ਦੇ ਉੱਥੇ ਘਰੋਂ ਘਰੂ ਕਰਕੇ ਜੋ ਮਰਜ਼ੀ ਹੋ ਸਕਦਾ, ਜਿਹੜਾ ਜਿਹੜੀ ਗਲਤੀ ਸਿੱਖ ਸਾਈਕੀ ਦੇ ਨਾਲ ਭਜਨ ਲਾਲ ਨੇ ਉੱਨੀ ਸੌ ਬਿਆਸੀ ਚ ਕੀਤੀ ਸੀ, ਉਹੀ ਗਲਤੀ ਖੱਟਰ ਜੀ ਨੇ ਆ ਹੁਣ ਵਾਲੇ ਕਿਸਾਨ ਅੰਦੋਲਨ ਚ ਕੀਤੀ ਹੈ। ਭਾਵੇਂ ਇਸ ਕਿਸਾਨ ਅੰਦੋਲਨ ਚ ਕਈ ਗੱਲਾਂ ਦੀਆਂ ਹੋਰ ਦੋਸ਼ ਵੀ ਲੱਗਦੇ ਨੇ ਕਿ ਇਹ ਬੀਜੇਪੀ ਦਾ ਪਲਾਂਟਡ ਹੈ, ਪਰ ਬਹੁਤ ਵਾਰ ਆਪਣੀ ਪਲਾਂਟਡ ਸਟ੍ਰੈਟਜੀ 'ਚ ਵੀ ਬੰਦੇ ਤੋਂ ਗਲਤੀ ਹੋ ਜਾਂਦੀ ਹੈ। ਇਹ ਜ਼ਰੂਰੀ ਨਹੀਂ ਹੈਗਾ ਜਦੋਂ ਆਪਾਂ ਰਣਨੀਤੀ ਬਣਾਉਂਦੇ ਆ ਤੇ ਉਹਨੂੰ ਲਾਗੂ ਕਰਦੇ ਆ, ਬਹੁਤ ਵਾਰ ਆਪਣੇ ਸਮਝਣ 'ਚ ਵੀ ਗਲਤੀ ਹੋ ਜਾਂਦੀ ਹੈ। ਸੋ ਇਹ ਬਹੁਤ ਵੱਡੀ ਗਲਤੀ ਕੀਤੀ ਹੈ ਕਿ ਪੰਜਾਬ ਦੇ ਕਿਸਾਨਾਂ ਨੂੰ ਹਰਿਆਣੇ ਦੀ ਸਰਕਾਰ ਨੇ, ਔਰ ਜਿਸ ਦਾ ਸਮਰਥਨ ਹਰਿਆਣਵੀ ਜਨਤਾ ਨੇ ਇੱਕ ਪ੍ਰਤੀਸ਼ਤ ਵੀ ਨਹੀਂ ਕੀਤਾ। ਭਜਨ ਲਾਲ ਦੇ ਸਮੇਂ 'ਚ ਕੁਝ ਇਹ ਸੀ ਕਿ ਹਰਿਆਣਵੀ ਜਨਤਾ ਨੇ ਇਸ ਕਿਸਮ ਨਾਲ ਵਿਰੋਧ ਨਹੀਂ ਕੀਤਾ ਸੀ ਜਿਸ ਕਿਸਮ ਨਾਲ ਹੁਣ ਹੋਇਆ।
ਜੀ
ਸੋ ਉਹਦੇ ਨਾਲ ਜੇਕਰ ਹਰਿਆਣੇ ਵਿੱਚ ਵੀ ਵਿਰੋਧ ਹੋਇਆ, ਪੰਜਾਬ ਵਿੱਚ ਵਿਰੋਧ ਹੋਣਾ ਬਿਲਕੁਲ ਅਹ, ਕੋਈ ਨਾ ਇਹਨੂੰ ਮੈਂ ਅਣਸੁਖਾਵਾਂ ਕਹੂੰਗਾ, ਨਾ ਇਹ ਗੈਰ ਕੁਦਰਤੀ ਹੈ। ਇਸ ਚੱਕਰ ਦੇ ਵਿੱਚ ਇਹ ਹੁੰਦਾ ਜੀ, ਚਾਹੇ ਦਸ ਪੰਦਰਾਂ ਵੀਹ ਬੰਦੇ ਜਦੋਂ ਬੀਜੇਪੀ ਦੇ ਖਿਲਾਫ ਝੰਡੀਆਂ ਦਿਖਾਉਂਦੇ ਨੇ ਤਾਂ ਕੁਦਰਤੀ ਹੈ ਮੀਡੀਆ 'ਚ ਖਬਰ ਤੇ ਉਹ ਫਲੈਸ਼ ਹੋਏਗੀ। ਤੇ ਜਿਹੜੇ ਪੰਜਾਬ ਦੇ ਲੋਕ ਨੇ ਨਾ, ਥੋੜੇ ਜਿਹੇ ਇਹਨਾਂ ਦੀ ਜਿਹੜੀ ਸੋਚ ਹੈ ਇਹ ਇਸ ਤਰ੍ਹਾਂ ਦੀ ਹੈ ਕਿ ਕਿਸੇ ਨੂੰ ਵੀ ਜਦੋਂ ਕੋਈ ਬੰਦਾ ਭਜਾਉਂਦਾ ਹੈ ਜਾਂ ਜਿਹੜੀ ਮਾਰਕੇਬਾਜ਼ ਸੋਚ ਕਹਿੰਦੇ ਹਾਂ ਅਸੀਂ, ਮਤਲਬ ਸਾਡੇ ਪੰਜਾਬ ਦੀਆਂ ਫਿਲਮਾਂ 'ਚ ਤੁਸੀਂ ਦੇਖ ਲਓ ਨਾ, ਪਾਕਿਸਤਾਨ ਪੰਜਾਬ ਤੇ ਪੰਜਾਬ ਇੱਧਰਲੇ ਪੰਜਾਬ ਦੋਨਾਂ ਦੀਆਂ ਫਿਲਮਾਂ 'ਚ ਜਿਹੜਾ ਬਦਲਾ ਲੈਣਾ ਹੈ ਨਾ, ਇਹਨੂੰ ਬਹਾਦਰੀ ਸਮਝਿਆ ਜਾਂਦਾ ਹੈ।
ਜੀ
ਹਾਲਾਂਕਿ ਸਿੱਖ ਧਰਮ ਦੇ ਵਿੱਚ ਸਿੱਖ ਫਿਲਾਸਫੀ ਇਹ ਕਹਿੰਦੀ ਹੈ ਕਿ ਮਾਫ ਕਰਨਾ ਜਿਹੜਾ ਉਹ ਵਡੱਪਣ ਹੈ, ਪਰੰਤੂ ਨਹੀਂ, ਇਹਦਾ ਜਿਹੜਾ ਕਲਚਰ ਹੈ ਉਹਦੇ ਵਿੱਚ ਬਦਲਾ ਲੈਣ ਨੂੰ ਬਹੁਤ ਵੱਡੀ ਬਹਾਦਰੀ ਸਮਝਿਆ ਜਾਂਦਾ ਹੈ।
ਹੂੰ
ਸਾਡੀਆਂ ਜਿਹੜੀਆਂ ਕਦਰਾਂ ਕੀਮਤਾਂ ਇਹ ਕਹਿੰਦੀਆਂ ਨੇ ਕਿ ਜੇ ਬਦਲਾ ਨਾ ਲਿਆ ਫਿਰ ਕੀ ਫਾਇਦਾ। ਜੇ ਊਧਮ ਸਿੰਘ ਇੰਨੇ ਸਾਲਾਂ ਬਾਅਦ ਜਦੋਂ ਜਨਰਲ ਡਾਇਰ ਨੂੰ ਮਾਰਦਾ ਨਾ ਤੁਹਾਡੇ ਸਾਹਮਣੇ, ਤਾਂ ਹੀ ਅੱਜ ਕੱਲ੍ਹ ਊਧਮ ਸਿੰਘ ਦੀ ਤਾਂਹੀਓ ਬਾਰਾਂ ਗਾਉਂਦੇ ਨੇ ਨਾ ਯੋਧੇ, ਤਾਂਹੀਓ ਕਿਹਾ ਜਾਂਦਾ ਨਾ ਵੀ ਉਹ ਮਹਾਨ ਯੋਧਾ ਸੀ।
ਜੀ ਬਿਲਕੁਲ।
ਸੋ ਇਸ ਕਰਕੇ ਸਰਕਾਰ ਤੋਂ ਬਦਲਾ ਲੈਣ ਦਾ ਐਕਸ਼ਨ ਜਦੋਂ ਆਮ ਲੋਕਾਂ ਨੂੰ ਲੱਗਦਾ ਹੈ ਕਿ ਉਹ ਭਾਰਤੀ ਜਨਤਾ ਪਾਰਟੀ ਦਾ ਇੱਕ ਲੀਡਰ ਭੱਜਿਆ ਜਾਂਦਾ ਹੈ, ਉਹਨਾਂ ਦੀ ਕਾਰ ਭੱਜੀ ਜਾਂਦੀ ਹੈ, ਇਹ ਪੰਜਾਬੀ ਲੋਕਾਂ ਦਾ ਸੁਭਾਅ ਹੈ। ਇਸ ਗੱਲ ਨੂੰ ਦੇਖ ਕੇ ਉਹ ਖੁਸ਼ ਹੁੰਦੇ ਨੇ ਵੀ ਹਾਂ ਹੁਣ ਲੱਗਿਆ ਪਤਾ, ਹੁਣ ਸਮਝ ਆਈ ਹੈ ਇਹਨਾਂ ਨੂੰ ਕੀ ਬਣੂਗਾ। ਸੋ ਇਸ ਕਰਕੇ ਇਹ ਸੁਭਾਅ ਦਾ ਸ਼ਾਇਦ ਉਹਨਾਂ ਨੇ ਠੀਕ ਅੰਦਾਜ਼ਾ ਨਹੀਂ ਲਾਇਆ। ਇਹ ਸਾਰੇ ਉੱਤਰੀ ਭਾਰਤ ਚ ਹੈ ਕਿ ਸਾਡੇ ਜਿਹੜਾ ਲੋਕ ਬਦਲੇ ਲੈਂਦੇ ਨੇ ਉਹਨਾਂ ਦੀਆਂ ਕਹਾਣੀਆਂ ਗਾਈਆਂ ਜਾਂਦੀਆਂ ਨੇ ਕਿ ਫਲਾਣੇ ਬੰਦੇ ਨੇ ਐ ਮਤਲਬ ਬਦਲਾ ਲਿਆ ਐ ਟਿਕਾ ਕੇ। ਸੋ ਇਸ ਕਰਕੇ ਜੇਕਰ ਪੰਜਾਬ ਦੇ ਕਿਸਾਨ ਜਦੋਂ ਬਦਲਾ ਲਊ ਕਾਰਵਾਈ ਕਹਿ ਕੇ ਉਹਨਾਂ ਦਾ ਘਿਰਾਓ ਕਰਦੇ ਨੇ ਕਿ ਤੁਸੀਂ ਸਾਡੇ ਲਈ ਕਿੱਲਾਂ ਗੱਡੀਆਂ ਸੀ, ਦੱਸੋ ਜੀ ਅਸੀਂ ਤੁਹਾਡੇ ਨਾਲ ਕੀ ਸਲੂਕ ਕਰੀਏ, ਤੇ ਇਹਦਾ ਜਵਾਬ ਕੋਈ ਨਹੀਂ।
ਹੂੰ
ਤੇ ਉਹ ਜਵਾਬ ਦੇਣ ਦੇ ਵਿੱਚ ਮੈਂ ਹੈਰਾਨ ਆ ਵੀ ਜਾਂ ਤਾਂ ਬੀਜੇਪੀ ਦੀ ਰਣਨੀਤੀ ਏਦਾਂ ਦੀ ਹੈ, ਕਿਉਂਕਿ ਬੀਜੇਪੀ ਵੀ ਕਾਂਗਰਸ ਨੇ ਹਾਇਰ ਕੀਤੀ ਹੋਈ ਹੈ ਨਾ ਪੰਜਾਬ ਦੀ ਬੀਜੇਪੀ।
ਜੀ
ਜਿਹੜੇ ਬੀਜੇਪੀ ਦੇ ਲੀਡਰ ਨੇ, ਜਿਵੇਂ ਮੈਂ ਹਰਜੀਤ ਗਰੇਵਾਲ ਜੀਆਂ ਦੀ ਇੱਕ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿੰਦੇ ਵੀ ਉਹ ਤਾਂ ਜ਼ਿਆਦਤੀ ਤਾਂ ਸਰਕਾਰ ਨੇ ਕੀਤੀ, ਉਹ ਤਾਂ ਹਰਿਆਣੇ ਦੀ ਸਰਕਾਰ ਨੇ ਕੀਤੀ ਹੈ। ਮਤਲਬ ਐਂ ਲੱਗਦਾ ਵੀ ਜਿਵੇਂ ਉਹ ਜਾਣ ਬੁੱਝ ਕੇ ਇਹ ਗੱਲ ਨੂੰ ਉਭਾਰ ਰਹੇ ਹੋਣ ਕਿ ਜਿੰਨੀ ਹਰਿਆਣੇ ਦੀ ਸਰਕਾਰ ਦੀ ਬਦਨਾਮੀ ਹੋਵੇ ਇਹ ਚੰਗੀ ਗੱਲ ਹੈ।
ਹੂੰ
ਨਹੀਂ, ਰਾਜਨੀਤਿਕ ਲੋਕਾਂ ਨੂੰ ਮੋੜਾ ਦੇਣਾ ਵੀ ਬੜਾ ਸੋਹਣਾ ਆਉਂਦਾ ਹੁੰਦਾ, ਉਹਦੇ ਹੋਰ ਕਈ ਸਾਰੇ ਬਹਾਨੇ ਉਹ ਬਣਾ ਲੈਂਦੇ ਨੇ, ਕਹਿ ਦਿੰਦੇ ਨੇ ਵੀ ਦੇਖੋ ਜੀ ਉੱਥੇ ਫਸੇ ਹੋਏ ਸੀ, ਉਹ ਸਾਤੋਂ ਹੋ ਗਈ ਗਲਤੀ ਹੋ ਗਈ, ਅਸੀਂ ਤਾਂ ਕਿਸਾਨਾਂ ਦਾ ਭਲਾ ਸੋਚਦੇ ਸੀ।
ਜੀ
ਹੁਣ ਉਹ ਸਾਰੇ ਕਾਸੇ ਤੋਂ ਇਹ ਹੈ ਕਿ ਇਹਦੇ ਵਿੱਚ ਇਹ ਇਹ ਪ੍ਰਵਿਰਤੀ ਹੈ, ਇਹ ਇਹਨਾਂ ਦਾ ਸੁਭਾਅ ਹੈ। ਇਹ ਬੀਜੇਪੀ ਨੂੰ ਤਾਂ ਭਜਾ ਹੀ ਭਜਾਇਆ, ਪਰੰਤੂ ਜਿਹੜਾ ਹੁਣ ਵਾਲਾ ਅੰਦੋਲਨ ਹੋਇਆ ਇਸ ਅੰਦੋਲਨ ਦੇ ਵਿੱਚ, ਹਾਲਾਂਕਿ ਉਹ ਪਹਿਲਾਂ ਵਾਲੇ ਅੰਦੋਲਨ ਦੇ ਵਿੱਚ ਵੀ ਜਿਹੜੀ ਉਹ ਘਟਨਾ ਹੋਈ ਲਾਲ ਕਿਲੇ ਦੀ, ਉਹ ਚ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਸਾਇਲੈਂਟ ਹੋ ਗਈ ਸੀ, ਜੇ ਤੁਹਾਡੇ ਯਾਦ ਹੋਵੇ ਨਾ, ਉਦੋਂ ਚੁੱਪ ਕਰ ਗਈ ਸੀ। ਨਾ ਉਹਨੇ ਕਿਹਾ ਵੀ ਇਹ ਘਟਨਾ ਬਹੁਤ ਮਾੜੀ ਹੈ, ਨਾ ਉਹਨੇ ਕਿਹਾ ਬਹੁਤ ਚੰਗੀ ਹੈ, ਜ਼ੋਰ ਨਾਲ ਚੁੱਪ ਗੜੁੱਪ ਜੇ ਹੋ ਗਈ ਸੀ ਵੀ ਇਹ ਤੇ ਆਪਾਂ ਚੁੱਪ ਹੀ ਰਹੋ ਅਜੇ।
ਜੀ
ਸੋ ਇਸੇ ਤਰ੍ਹਾਂ ਐਸ ਜਿਹੜੀ ਗੱਲ ਤੇ ਜਦੋਂ ਭਗਵੰਤ ਮਾਨ ਜੀਆਂ ਤੇ ਬਤੌਰ ਮੁੱਖ ਮੰਤਰੀ ਪ੍ਰੈਸ਼ਰ ਆਇਆ ਕਿ ਹਰਿਆਣੇ ਦੀ ਸਰਕਾਰ ਪੰਜਾਬ ਦੀ ਹੱਦ 'ਚ ਆ ਕੇ ਜ਼ਿਆਦਤੀ ਕਰ ਰਹੀ ਹੈ, ਤੇ ਉਹਨਾਂ ਵੱਲੋਂ ਨਾ ਇਹਦੀ ਕੋਈ ਇਨਕੁਆਇਰੀ ਮਾਰਕ ਕੀਤੀ ਗਈ, ਨਾ ਸਮੇਂ ਤੇ ਕਿਸਾਨਾਂ ਨੂੰ ਇਹ ਇੱਕ ਸੁਨੇਹਾ ਦਿੱਤਾ ਗਿਆ ਕਿ ਅਸੀਂ ਕੋਈ ਕਾਰਵਾਈ ਕਰ ਰਹੇ ਹਾਂ।
ਜੀ ਬਿਲਕੁਲ। ਜੀ ਜੀ ਜੀ
ਪੁਲਿਸ ਪਰਚਾ ਦਰਜ ਕਰਨ ਦੀ ਗੱਲ ਆਈ, ਉਹ ਨਹੀਂ ਕੀਤਾ ਗਿਆ। ਭਾਵੇਂ ਉਹ ਤੇ ਐਕਸ਼ਨ ਕੋਈ ਨਹੀਂ ਸੀ ਹੋਣਾ, ਪਰੰਤੂ ਪ੍ਰੈਸ ਦੇ ਵਿੱਚ ਇਹ ਗੱਲ ਸਾਬਤ ਹੋਈ ਕਿ ਜਿਹੜੀਆਂ ਸਰਕਾਰਾਂ ਨੇ ਦਮਨ ਦੇ ਸੰਬੰਧ ਵਿੱਚ ਜਦੋਂ ਇਕੱਠ ਵੱਡਾ ਹੁੰਦਾ ਹੈ ਤੇ ਉਹਦਾ ਦਮਨ ਕੀਤਾ ਜਾਂਦਾ ਹੈ, ਉਹਨੂੰ ਕੁਚਲਿਆ ਜਾਂਦਾ ਹੈ, ਤਾਂ ਸਾਰੀਆਂ ਸਰਕਾਰਾਂ ਇੱਕੋ ਜਿਹੀਆਂ ਹੁੰਦੀਆਂ ਨੇ।
ਜੀ ਜੀ ਹੂੰ
ਸੋ ਇਸ ਕਰਕੇ ਮੌਜੂਦਾ ਸਰਕਾਰ ਦੇ ਖਿਲਾਫ ਵੀ ਇੱਕ ਵੱਡਾ ਰੋਹ ਹੈ।
ਇੱਕ ਮੈਨੂੰ ਇਹ ਲੱਗ ਰਿਹਾ ਕਿ ਕਿਸਾਨਾਂ ਤੇ ਵੀ ਇੱਕ ਦਬਾਅ ਹੈ ਕਿ ਉਹਨਾਂ ਉੱਪਰ ਕੋਈ ਇਹ ਦੋਸ਼ ਨਾ ਲੱਗ ਜੇ ਕਿ ਜਾਣ ਬੁੱਝ ਕੇ ਤੁਹਾਡੀ ਕੋਈ ਕਿਸੇ ਇੱਕ ਪਾਰਟੀ, ਭਾਰਤੀ ਜਨਤਾ ਪਾਰਟੀ ਪ੍ਰਤੀ ਕੋਈ ਏਜੰਸੀ ਤੁਹਾਨੂੰ ਵਰਤ ਰਹੀ ਹੈ। ਇਸ ਕਰਕੇ ਕਿਤੇ ਨਾ ਕਿਤੇ ਮੈਨੂੰ ਉਹ ਬੈਲੈਂਸ ਕਰਦੇ ਦਿਖਾਈ ਦਿੰਦੇ ਨੇ ਕਿ ਨਹੀਂ, ਸਾਡੀ ਭਾਰਤੀ ਜਨਤਾ ਪਾਰਟੀ ਨਾਲ ਲੜਾਈ ਨਹੀਂ, ਸਾਡੀ ਸਮੇਂ ਦੀ ਸਰਕਾਰ ਨਾਲ ਲੜਾਈ ਹੈ। ਭਾਰਤੀ ਜਨਤਾ ਪਾਰਟੀ ਸਰਕਾਰ ਦੇ ਵਿੱਚ ਉਹ ਕਰਤਾ ਧਰਤਾ ਹੈ, ਇਸ ਕਰਕੇ ਸਾਡੀ ਉਹਨਾਂ ਨਾਲ ਲੜਾਈ ਹੈ। ਸਟੇਟ ਦੇ ਮੁੱਦੇ ਸਟੇਟ ਦੀ ਸਰਕਾਰ ਨਾਲ ਸੰਬੰਧਿਤ ਨੇ, ਸਟੇਟ ਦੀ ਸਰਕਾਰ ਨੇ ਜਿੱਥੇ ਸਾਡੀ ਹਾਮੀ ਠੀਕ ਨਹੀਂ ਭਰੀ ਉੱਥੇ ਸਾਡੀ ਸਟੇਟ ਦੀ ਸਰਕਾਰ ਨਾਲ ਲੜਾਈ ਹੈ। ਔਰ ਇਹ ਠੀਕ ਗੱਲ ਵੀ ਹੈ ਉਹਨਾਂ ਵੱਲੋਂ ਇਹ ਦੱਸਣਾ ਕਿ ਸਾਡੀ ਲੜਾਈ ਸਰਕਾਰ ਨਾਲ ਹੈ, ਨਾ ਕਿ ਕਿਸੇ ਰਾਜਨੀਤਿਕ ਵਿਚਾਰਧਾਰਾ ਨਾਲ। ਔਰ ਸੱਚ ਦੀ ਗੱਲ ਹੈ, ਕਿਉਂਕਿ ਜਿਹੜੀ ਪਾਲਿਸੀ ਬਣਾਉਣੀ ਹੈ ਇਹਦੇ ਵਿੱਚ ਜਿਹੜਾ ਐਗਰੀਕਲਚਰ ਇੱਕ ਮਸਲਾ ਹੈ, ਬਹੁਤ ਸਾਰੀਆਂ ਪਾਲਿਸੀ ਜਿਵੇਂ ਕੀਮਤਾਂ ਦੀ ਗੱਲ ਹੈ, ਜਿਹੜੇ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਸੀ ਉਹਨਾਂ ਨੂੰ ਛੱਡਣ ਦਾ ਜਿਹੜਾ ਵਾਅਦਾ ਕੀਤਾ ਗਿਆ ਸੀ ਉਹ ਗੱਲ ਹੈ, ਉਹ ਵਾਅਦੇ ਕੇਂਦਰ ਸਰਕਾਰ ਨੇ ਕੀਤੇ ਨੇ ਤੇ ਬਹੁਤ ਸਾਰੇ ਵਾਅਦੇ ਜਿਹੜੇ ਸਟੇਟ ਸਰਕਾਰ ਨੇ ਕੀਤੇ ਨੇ ਉਹ ਕਿਤੇ ਉਹਨਾਂ ਦੀ ਪੂਰਤੀ ਹੁੰਦੀ ਦਿਖਾਈ ਨਹੀਂ ਦਿੰਦੀ।
ਜੀ
ਇਸ ਕਰਕੇ ਜਿਹੜਾ ਕਿਸਾਨੀ ਸੰਘਰਸ਼ ਦੇ ਪੈਰੋਕਾਰ ਨੇ ਉਹ ਸਾਰੇ ਇਸ ਗੱਲ ਤੇ ਬਜਿੱਦ ਨੇ, ਅੜੀਅਲ ਨੇ ਕਿ ਸਮੇਂ ਦੀਆਂ ਸਰਕਾਰਾਂ, ਚਾਹੇ ਉਹ ਕੇਂਦਰ ਦੀ ਹੋਵੇ ਚਾਹੇ ਉਹ ਸਟੇਟ ਦੀ ਹੋਵੇ, ਉਹਨਾਂ ਦਾ ਵਿਰੋਧ ਕਰ ਕਰ ਕਰਕੇ ਪੰਜਾਬ ਦੇ ਵਿੱਚ ਸਪੈਸ਼ਲੀ ਆਮ ਆਦਮੀ ਸਰਕਾਰ ਦਾ ਵਿਰੋਧ ਕਰਕੇ ਉਹ ਇੱਕ ਬੈਲੈਂਸ ਵੀ ਰੱਖ ਰਹੇ ਨੇ। ਉਹ ਆਮ, ਕਿਉਂਕਿ ਇਹਦੀ ਦਿੱਕਤ ਬੜੀ ਇਹ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਸਾਡਾ ਇੱਕ ਵਿਸ਼ੇਸ਼ ਭਾਈਚਾਰਾ ਹੈ ਜਿਹਦਾ ਝੁਕਾਅ ਭਾਰਤੀ ਜਨਤਾ ਪਾਰਟੀ ਵੱਲ ਹੈ, ਉਹਨੂੰ ਵੀ ਇੱਕ ਸੁਨੇਹਾ ਦਿੱਤਾ ਜਾਣਾ ਜ਼ਰੂਰੀ ਹੈ ਕਿ ਕਿਸਾਨਾਂ ਦਾ ਜਿਹੜਾ ਲੜਾਈ ਹੈ ਉਹ ਭਾਰਤੀ ਜਨਤਾ ਪਾਰਟੀ ਨਾਲ ਨਹੀਂ ਹੈ, ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨਾਲ ਹੈ ਤੇ ਉਹੀ ਰੋਲ ਉਹਨਾਂ ਦਾ ਜਿਹੜੀ ਸਟੇਟ ਦੀ ਸਰਕਾਰ ਹੈ ਉਹਦੇ ਨਾਲ ਵੀ ਉਹਨਾਂ ਦੀ ਲੜਾਈ ਓਨੀ ਹੈ।
ਜੀ
ਇਸ ਕਰਕੇ ਜਿਵੇਂ ਤੁਸੀਂ ਪਹਿਲਾਂ ਵੀ ਗੱਲ ਕਹੀ ਹੈ, ਜਿਹੜਾ ਖੁੱਡੀਆਂ ਸਾਹਿਬ ਨੇ ਉਹਨਾਂ ਦਾ ਇਮੇਜ ਇੱਕ ਅੱਛੇ ਤੇ ਇਮਾਨਦਾਰ ਨੇਤਾ ਦਾ ਹੈ, ਪਰੰਤੂ ਉਹਨੂੰ ਵੀ ਸਾਹਮਣਾ ਕਰਨਾ ਪੈ ਰਿਹਾ ਹੈ ਕਿਉਂਕਿ ਉਹ ਆਮ ਆਦਮੀ ਪਾਰਟੀ ਦੇ ਮੰਤਰੀ ਨੇ। ਆਮ ਆਦਮੀ ਪਾਰਟੀ ਦਾ ਮੰਤਰੀ ਕੋਈ ਵੀ ਹੋਵੇ, ਹਾਂ ਇਹ ਹੋ ਸਕਦਾ ਹੈ ਜੇ ਕਿਸੇ ਦਾ ਇਮੇਜ ਅੱਛਾ ਹੈ ਉਹਨੂੰ ਘੱਟ ਵਿਰੋਧ ਕਰਨਾ ਪਵੇ, ਦੂਜੇ ਨੂੰ ਵਿਰੋਧ ਵੱਧ ਕਰਨਾ ਪਵੇ, ਇਹ ਸੰਭਾਵਨਾ ਹੋ ਸਕਦੀ ਹੈ।
ਜੀ
ਦੂਜਾ ਮੈਨੂੰ ਇਹ ਲੱਗਦਾ ਸਾਡੇ ਕਿਸਾਨ ਮਿੱਤਰ ਨੇ ਜਦੋਂ ਇਹ ਯੋਧੇ ਨਿਕਲ ਜਾਂਦੇ ਨੇ ਫਿਰ ਕਈ ਵਾਰੀ ਦੁਸ਼ਮਣ ਨੰਬਰ ਇੱਕ ਨਹੀਂ ਮਿਲਿਆ ਤਾਂ ਦੋ ਨੰਬਰ ਤੇ ਵੀ ਹਮਲਾ ਕਰ ਦਿੰਦੇ ਨੇ, ਇਹ ਵੀ ਕਾਰਨ ਹੋ ਜਾਂਦਾ ਹੈ, ਕਿਉਂਕਿ ਜਿਹੜੀ ਮੋਬਿਲਾਈਜੇਸ਼ਨ ਬਣਾਈ ਰੱਖਣੀ ਨਾ, ਉਹ ਵੀ ਜ਼ਰੂਰੀ ਹੁੰਦੀ ਹੈ ਕਿ ਮੰਨ ਲਓ ਇੱਕ ਦਿਨ ਕਿਸਾਨ ਨਿਕਲੇ, ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਦਾ ਇੱਕ ਟੋਲੀ ਨੂੰ ਕੋਈ ਨੇਤਾ ਨਹੀਂ ਮਿਲਦਾ, ਤਾਂ ਉਹ ਖਬਰ ਨਹੀਂ ਬਣਦੀ, ਦੂਜੇ ਦਿਨ ਉਹ ਉਤਸ਼ਾਹ ਨਹੀਂ ਰਹਿੰਦਾ ਐਜੀਟੇਸ਼ਨ ਦੇ ਵਿੱਚ।
ਜੀ ਜੀ।
ਇਸ ਕਰਕੇ ਵੀ ਜ਼ਰੂਰੀ ਹੁੰਦਾ ਹੈ ਕਿ ਮੌਕੇ ਦੀ ਤਾਕ 'ਚ ਰਹੋ, ਜਿਹੜਾ ਮਿਲਦਾ ਉਹਦੇ ਖਿਲਾਫ ਨਾਅਰੇ ਲਾਓ, ਤੇ ਉਹਦੇ ਨਾਲ ਇਹ ਸਾਰਾ ਕੁਝ ਐਦਾਂ ਦਾ ਵਰਤਾਰਾ ਵਰਤ ਰਿਹਾ ਜੀ।
ਹੂੰ
ਇਹ ਸੱਚ ਹੈ ਕਿ ਇਹ ਇਹ ਇਸ ਤਰ੍ਹਾਂ ਦੀ ਜਿਹੜੀ ਐਕਸ਼ਨ ਨਾਲ ਆ ਭਾਰਤੀ ਜਨਤਾ ਪਾਰਟੀ ਨੂੰ ਵੱਡਾ ਨੁਕਸਾਨ ਹੋਣਾ ਹੈ ਅਤੇ ਆਮ ਆਦਮੀ ਪਾਰਟੀ ਨੂੰ ਵੀ ਇਹਦਾ ਕੁਝ ਨਾ ਕੁਝ ਨੁਕਸਾਨ ਝੱਲਣਾ ਪੈਣਾ ਹੈ, ਇਹਦੇ ਵਿੱਚ ਕੋਈ ਦੋ ਰਾਇ ਨਹੀਂ ਜੀ।
ਜੀ ਜੀ, ਬਿਲ ਬਿਲਕੁਲ ਬਿਲਕੁਲ। ਸੋ ਧਾਲੀਵਾਲ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਖਬਰਾਂ ਨਾਲ ਸਾਂਝ ਪਾਉਣ ਦੇ ਲਈ, ਧੰਨਵਾਦ ਜੀ।
ਮਿਹਰਬਾਨੀ ਜੀ, ਮਿਹਰਬਾਨੀ।
ਦੋਸਤੋ, ਪੰਜਾਬ ਦੀ ਪੋਲਿਟਿਕਸ ਦੇ ਵਿੱਚ ਕੀ ਚੱਲ ਰਿਹਾ, ਖਡੂਰ ਸਾਹਿਬ ਤੋਂ ਲੈ ਕੇ ਆਮ ਆਦਮੀ ਪਾਰਟੀ ਦਾ ਵਿਰੋਧ ਤੇ ਬੀਜੇਪੀ ਦਾ ਵਿਰੋਧ, ਕਿਸਾਨਾਂ ਦੀ ਦਸ਼ਾ ਤੇ ਦਿਸ਼ਾ ਤੇ ਗੱਲਬਾਤ ਕੀਤੀ। ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਦੀ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਧੰਨਵਾਦ।